ਚਮਤਕਾਰ ਹੈ ਇਹ।
ਕਹਿ ਸਕਦੇ ਹੋ, ਜਦੋਂ ਤੁਸੀਂ ਸੋਚੋ ਵੀ ਸਾਰੇ ਪੂਰੇ ਯੂਨੀਵਰਸ ਦੇ ਵਿੱਚ ਵਾਈਬਸ ਭੇਜਦੇ ਹੋ, ਸਾਰੇ ਇੱਕ ਇੱਕ ਬੰਦੇ ਦੀ ਇੱਕ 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 ਬੰਦੇ ਦੀ ਇਹੀ ਅਰਦਾਸ ਸੀਗੀ ਉਸ ਅਕਾਲ ਪੁਰਖ ਅੱਗੇ ਕਿ ਇਹਨਾਂ ਦੇ ਘਰ ਬੇਬੀ ਆਉਣਾ ਚਾਹੀਦਾ, ਇਹਨਾਂ ਦੇ ਘਰ ਬੇਬੀ ਆਉਣਾ ਚਾਹੀਦਾ, ਐਂਡ that happened.
ਤੁਹਾਡੀਆਂ ਅੱਖਾਂ ਭਰਦੀਆਂ ਪਈਆਂ।
ਹਾਂ, ਐਕਚੁਅਲੀ ਇਮੋਸ਼ਨਲ ਹੋ ਜਾਈਦਾ ਆ, ਔਰ ਖਾਸ ਕਰਕੇ ਇੱਕ ਉਹ ਮੂਮੈਂਟ ਜਦੋਂ ਛੋਟੇ ਬੇਬੀ ਨੂੰ ਉਹਨਾਂ ਦੀ ਮਦਰ ਦੇ ਲਾਗੇ ਲੈ ਕੇ ਆਉਂਦਾ, ਉਹ ਵੀਡੀਓ ਅਸੀਂ ਸਾਰਿਆਂ ਨੇ ਦੇਖੀ ਹੈ, ਐਂਡ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਸ ਕਰਨ ਦੀ ਕੋਸ਼ਿਸ਼ ਕੀਤੀ, that was very emotional. ਔਰ ਐਕਚੁਅਲੀ ਉਦੋਂ ਤੇ ਮੈਂ ਰੋ ਪਈ ਸੀਗੀ ਕਿ ਮਾਂ ਦਾ ਜਿਹੜਾ ਦਰਦ ਹੁੰਦਾ ਹੈ ਨਾ, ਉਹ ਹਰ ਇੱਕ, ਮੈਂ ਕਹਿੰਦੀ ਹਾਂ ਇਸ ਧਰਤੀ 'ਤੇ ਜਿੰਨੀਆਂ ਵੀ ਮਾਵਾਂ ਹੈ ਨਾ, ਉਹ ਵੀਡੀਓ ਦੇਖ ਕੇ ਰੋਈਆਂ ਹੋਣਗੀਆਂ, because ਮਾਂ ਨੂੰ ਕੋਈ ਨਹੀਂ ਸਮਝ ਸਕਦਾ, ਮਾਂ ਨੂੰ ਮਾਂ ਹੀ ਸਮਝ ਸਕਦੀ ਹੈ।
ਹਰ ਤਰੀਕੇ ਦੇ ਨਾਲ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਰ ਤਰੀਕੇ ਦੇ ਨਾਲ ਉਹਦਾ ਵਜੂਦ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਹਰ ਤਰੀਕੇ ਦੇ ਨਾਲ ਇਹ ਕੋਸ਼ਿਸ਼ ਕੀਤੀ ਗਈ ਕਿ ਉਹਦਾ ਕੁਝ ਬਚੇ ਨਾ ਪਿੱਛੇ, ਪਰ ਹਰ ਤਰੀਕੇ ਦੇ ਨਾਲ ਲੋਕਾਂ ਨੇ ਵੀ ਔਰ ਉੱਪਰ ਵਾਲੇ ਨੇ ਵੀ ਉਹਨੂੰ ਜਿਉਂਦਾ ਰੱਖਿਆ। ਅੱਜ ਜਦੋਂ ਅਸੀਂ ਇਹ ਵੇਖਦੇ ਪਏ ਹਾਂ ਤਾਂ ਸਾਨੂੰ ਐਂ ਲੱਗਦਾ ਹੈਗਾ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ, ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਸੀਗੀਆਂ ਕਿ ਉਹਨੂੰ ਖਤਮ ਕਰ ਦਿਓ।
ਵੇਖੋ, ਜਿਹੜੇ ਦੁਸ਼ਮਣ ਹੁੰਦੇ ਆ ਹੈ ਨਾ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਇਹੋ ਜਿਹੀਆਂ ਹੈ ਨਾ, ਬਟ ਜਦੋਂ ਅਕਾਲ ਪੁਰਖ ਦੇ ਹੱਥ 'ਚ ਹੈ ਸਾਰਾ ਕੁਛ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ, ਉਹ ਅਸੀਂ ਇਨਸਾਨ ਹੋ ਕੇ ਇਹ ਸੋਚਦੇ ਹਾਂ ਕਿ ਅਸੀਂ ਕਿਸੇ ਨੂੰ ਖਤਮ ਕਰ ਸਕਦੇ ਹਾਂ, ਬਟ ਨਹੀਂ, ਜਿੰਨੀ ਲਿਖੀ ਹੈ ਉਨੀ ਬੰਦਾ ਭੋਗ ਕੇ ਜਾਂਦਾ ਹੈ।
ਸ਼ੁਰੂਆਤ ਦੇ ਵਿੱਚ ਮਤਲਬ ਸਵੇਰੇ ਖਬਰ ਕਿੱਥੋਂ ਮਿਲੀ? ਸੋਸ਼ਲ ਮੀਡੀਆ ਤੋਂ ਮਿਲੀ, ਪੱਤਰਕਾਰਾਂ ਤੋਂ ਮਿਲੀ, ਕਿੱਥੋਂ ਮਿਲੀ ਤੁਹਾਨੂੰ?
ਮੈਨੂੰ ਪੱਤਰਕਾਰਾਂ ਤੋਂ ਮਿਲੀ। ਐਕਚੁਅਲੀ ਕਿ ਮੈਂ ਸੁੱਤੀ ਸੀਗੀ, ਮੈਨੂੰ ਉਹਨਾਂ ਨੇ ਫੋਨ ਕੀਤਾ ਐਂਡ ਕਿਹਾ ਵੀ ਅਸੀਂ ਮੈਮ ਇਹ ਫਲਾਣੇ ਚੈਨਲ ਤੋਂ ਬੋਲ ਰਹੇ ਹਾਂ ਔਰ ਅਸੀਂ ਸਿੱਧੂ ਦੇ ਫਾਦਰ ਦੇ ਘਰੇ ਬੇਟਾ ਹੋਇਆ ਐਂਡ ਅਸੀਂ ਤੁਹਾਡਾ ਫੋਨ ਲੈਣਾ ਚਾਹੁੰਦੇ ਹਾਂ। ਐਂਡ ਮੇਰੀਆਂ ਅੱਖਾਂ ਮਤਲਬ ਇੱਕਦਮ ਚੌਂਕ ਕੇ, ਆਈ ਵਾਸ ਜਸਟ ਸਮਝ ਨਹੀਂ ਲੱਗੀ ਵੀ ਲਾਈਕ ਮੈਂ ਡ੍ਰੀਮ ਵੇਖ ਰਹੀ ਹਾਂ ਕਿ ਇੱਕਦਮ ਫੋਨ ਆਇਆ ਹੈ ਔਰ ਕਨੈਕਟ ਕੀਤਾ ਹੈ। ਮੈਂ ਸਭ ਤੋਂ ਪਹਿਲੀ ਗੱਲ ਉਹਨਾਂ ਦੇ ਸਾਹਮਣੇ ਰੱਖੀ, because that time ਮੈਨੂੰ ਐਂ ਲੱਗ ਰਿਹਾ ਸੀ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਕੀ ਗੱਲ ਕਹੀਏ। ਬਟ ਅੱਜ ਜਿਹੜੀ ਸਵੇਰ, ਅੱਜ ਦੀ ਸਵੇਰ ਹੈ ਨਾ, ਬਹੁਤ ਵਧੀਆ ਗੱਲ ਸੁਣ ਕੇ ਜਿਹੜੀ ਹੈ ਨਿਕਲੀ ਹੈ।
ਦੋਸਤੋ, ਇੱਕ ਉਹ ਦਿਨ ਸੀਗਾ ਜਿੱਦਣ ਪੰਜਾਬ ਰੋਇਆ ਸੀ, ਇਨਸਾਨੀਅਤ ਰੋਈ ਸੀ, ਤੇ ਇੱਕ ਅੱਜ ਦਾ ਦਿਨ ਹੈ, ਅੱਜ ਵੀ ਸਾਰੇ ਹੀ ਰੋਏ ਹੈ, ਲੇਕਿਨ ਫਰਕ ਹੈ। ਫਰਕ ਇਹ ਹੈ, ਉਦੋਂ ਦੁੱਖ ਸੀ, ਅੱਜ ਖੁਸ਼ੀ ਦੇ ਹੰਝੂਆਂ ਨਾਲ ਅੱਖਾਂ ਭਰੀਆਂ ਸਾਰਿਆਂ ਦੀਆਂ। ਰੀਕਾਰਨੇਸ਼ਨ ਦੀ ਇੱਕ ਥਿਊਰੀ ਹੈ ਕਿ ਜਿਹੜੀਆਂ ਆਤਮਾਵਾਂ ਹੁੰਦੀਆਂ ਨੇ ਉਹ ਦੁਬਾਰਾ ਜਨਮ ਲੈਂਦੀਆਂ ਨੇ। ਪੂਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਪੂਰੀ ਦੁਨੀਆ ਖੁਸ਼ੀਆਂ ਮਨਾ ਰਹੀ ਹੈ। Sonia mann ਜੀ ਮੇਰੇ ਨਾਲ ਨੇ। ਇਹਨਾਂ ਦੀ ਇੱਕ ਵੀਡੀਓ ਵੀ ਇਸ ਵਕਤ ਚਰਚਾ ਦੇ ਵਿੱਚ ਹੈ। ਇਹਨਾਂ ਦੀ ਗੋਦੀ ਦੇ ਵਿੱਚ ਸਿੱਧੂ ਦਾ ਭਤੀਜਾ ਬੈਠਾ ਸੀ, ਉਹਨੇ ਕੁਝ ਬੋਲ ਬੋਲੇ ਸੀ ਔਰ ਉਹ ਅੱਜ ਪੂਰੇ ਵੀ ਹੁੰਦੇ ਪਏ ਆ।
ਜਦੋਂ ਤੁਹਾਡੀਆਂ ਅੱਖਾਂ ਭਰਦੀਆਂ ਪਈਆਂ।
ਹਾਂ, ਐਕਚੁਅਲੀ ਇਮੋਸ਼ਨਲ ਹੋ ਜਾਈਦਾ ਆ, ਔਰ ਖਾਸ ਕਰਕੇ ਇੱਕ ਉਹ ਮੂਮੈਂਟ ਜਦੋਂ ਛੋਟੇ ਬੇਬੀ ਨੂੰ ਉਹਨਾਂ ਦੀ ਮਦਰ ਦੇ ਲਾਗੇ ਲੈ ਕੇ ਆਉਂਦਾ, ਉਹ ਵੀਡੀਓ ਅਸੀਂ ਸਾਰਿਆਂ ਨੇ ਦੇਖੀ ਹੈ, ਐਂਡ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਸ ਕਰਨ ਦੀ ਕੋਸ਼ਿਸ਼ ਕੀਤੀ, that was very emotional. ਔਰ ਐਕਚੁਅਲੀ ਉਦੋਂ ਤੇ ਮੈਂ <laughs> ਰੋ ਪਈ ਸੀਗੀ, because ਮਾਂ ਦਾ ਜਿਹੜਾ ਦਰਦ ਹੁੰਦਾ ਹੈ ਨਾ, ਉਹ ਹਰ ਇੱਕ, ਮੈਂ ਕਹਿੰਦੀ ਹਾਂ ਇਸ ਧਰਤੀ 'ਤੇ ਜਿੰਨੀਆਂ ਵੀ ਮਾਵਾਂ ਹੈ ਨਾ, ਉਹ ਵੀਡੀਓ ਦੇਖ ਕੇ ਰੋਈਆਂ ਹੋਣਗੀਆਂ, because ਮਾਂ ਨੂੰ ਕੋਈ ਨਹੀਂ ਸਮਝ ਸਕਦਾ, ਮਾਂ ਨੂੰ ਮਾਂ ਹੀ ਸਮਝ ਸਕਦੀ ਹੈ।
ਤੁਹਾਡੀ ਉਹ ਵੀਡੀਓ ਬੜੀ ਚੱਲਦੀ ਪਈ ਹੈ ਜੀ, ਸਰਕੂਲੇਟ ਹੋਣੀ ਸ਼ੁਰੂ ਹੋ ਗਈ ਪੁਰਾਣੀ ਵਾਲੀ, ਜਿਹਦੇ 'ਚ ਉਹ ਛੋਟਾ ਜਿਹਾ ਮੁੰਡਾ ਸਰਦਾਰ ਜੀ, ਉਹ ਤੁਹਾਡੀ ਗੱ- ਗੋਦੀ 'ਚ ਬੈਠਾ ਹੋਇਆ ਔਰ ਤੁਸੀਂ ਉਹਦੇ ਨਾਲ ਗੱਲਾਂ ਕਰ ਰਹੇ ਹੋ। ਤੁਸੀਂ ਉਹਨੂੰ ਕੋਈ ਸਵਾਲ ਪੁੱਛਿਆ ਸੀ, ਕੀ ਗੱਲ ਹੋਈ ਸੀ ਉਹਦੇ ਨਾਲ ਉਦੋਂ ਤੁਹਾਡੀ?
ਐਕਚੁਅਲੀ ਕੀ ਹੋਇਆ ਸੀਗਾ, ਸਿੱਧੂ ਦੇ ਮਾਰਚ ਵਾਸਤੇ ਗਏ ਸੀਗੇ ਅਸੀਂ, ਅਤੇ ਉਹ ਮੇਰੀ ਗੋਦੀ ਦੇ ਵਿੱਚ ਬੈਠਾ ਸੀਗਾ ਕਾਫੀ ਟਾਈਮ, ਅਤੇ ਮੇਰੇ ਨਾਲ ਗੱਲਾਂ ਕਰਦਾ ਰਿਹਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੈਨੂੰ ਚਾਚੂ ਦੀ ਯਾਦ ਆਉਂਦੀ ਹੈ? ਐਂਡ then he said ਕਿ ਮੈਨੂੰ ਚਾਚੂ ਦਾ ਸੁਪਨਾ ਆਇਆ ਸੀਗਾ, ਅਤੇ ਉਹਨੇ ਮੈਨੂੰ ਦੱਸ ਰਿਹਾ ਸੀਗਾ ਗੱਡੀ 'ਚ ਬੈਠੇ। ਅਤੇ ਮੈਂ ਕਿਹਾ ਅੱਛਾ, ਕੀ ਸੁਪਨਾ ਆਇਆ ਸੀਗਾ? ਹੀ ਸੈਡ ਕਿ ਚਾਚੂ ਕਹਿੰਦੇ ਸੀਗੇ ਕਿ ਮੈਂ ਦੁਬਾਰਾ ਵਾਪਸ ਆਊਂਗਾ ਔਰ ਛੋਟਾ ਬੇਬੀ ਹੋਊਂਗਾ ਮੈਂ ਉਦੋਂ, ਐਂਡ ਮੇਰੇ ਗੋਲੀਆਂ ਦੇ ਨਿਸ਼ਾਨ ਵੀ ਹੋਣਗੇ। ਮੈਂ ਕਿਹਾ ਅੱਛਾ। ਫਿਰ ਉਸ ਤੋਂ ਬਾਅਦ ਉਨੀ ਦੇਰ ਨੂੰ ਨਾ ਪ੍ਰੈਸ ਆ ਗਈ ਲਾਗੇ ਮਾਈਕ ਲੈ ਕੇ ਉਸ ਟਾਈਮ 'ਤੇ। ਫਿਰ ਮੈਂ ਪ੍ਰੈਸ ਨਾਲ ਗੱਲ ਕਰਦੇ ਕਰਦੇ ਮੈਂ ਉਹਨੂੰ ਫਿਰ ਤੋਂ ਦੱਸ ਕਿਹਾ, ਮੈਂ ਕਿਹਾ ਵੀ ਇਹ ਕਹਿ ਰਿਹਾ ਹੈ ਕਿ ਇਹਨੂੰ ਸੁਪਨਾ ਆਇਆ ਵੀ ਸਿੱਧੂ ਇਹਨੂੰ ਡਰੀਮ 'ਚ ਮਿਲਿਆ ਸੀਗਾ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਬੋਲ, ਦੱਸ। ਐਂਡ ਐਕਚੁਅਲੀ ਅਨਬਲੀਵੇਬਲ, ਮਤਲਬ ਜੋ ਉਹਨੇ ਕਿਹਾ ਸੀਗਾ ਐਂਡ ਟੁਡੇ that happened.
ਚਮਤਕਾਰ ਹੈ ਜੀ ਇਹ।
ਕਹਿ ਸਕਦੇ ਹੋ, ਜਦੋਂ ਤੁਸੀਂ ਸੋਚੋ ਵੀ ਸਾਰੇ ਪੂਰੇ ਯੂਨੀਵਰਸ ਦੇ ਵਿੱਚ ਵਾਈਬਸ ਭੇਜਦੇ ਹੋ, ਸਾਰੇ ਇੱਕ ਇੱਕ ਬੰਦੇ ਦੀ ਇੱਕ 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 ਬੰਦੇ ਦੀ ਇਹੀ ਅਰਦਾਸ ਸੀਗੀ ਉਸ ਅਕਾਲ ਪੁਰਖ ਅੱਗੇ ਕਿ ਇਹਨਾਂ ਦੇ ਘਰ ਬੇਬੀ ਆਉਣਾ ਚਾਹੀਦਾ, ਇਹਨਾਂ ਦੇ ਘਰ ਬੇਬੀ ਆਉਣਾ ਚਾਹੀਦਾ, ਐਂਡ that happened.
ਹਰ ਤਰੀਕੇ ਦੇ ਨਾਲ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਰ ਤਰੀਕੇ ਦੇ ਨਾਲ ਉਹਦਾ ਵਜੂਦ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਹਰ ਤਰੀਕੇ ਦੇ ਨਾਲ ਇਹ ਕੋਸ਼ਿਸ਼ ਕੀਤੀ ਗਈ ਕਿ ਉਹਦਾ ਕੁਝ ਬਚੇ ਨਾ ਪਿੱਛੇ, ਪਰ ਹਰ ਤਰੀਕੇ ਦੇ ਨਾਲ ਲੋਕਾਂ ਨੇ ਵੀ ਔਰ ਉੱਪਰ ਵਾਲੇ ਨੇ ਵੀ ਉਹਨੂੰ ਜਿਉਂਦਾ ਰੱਖਿਆ। ਅੱਜ ਜਦੋਂ ਅਸੀਂ ਇਹ ਵੇਖਦੇ ਪਏ ਹਾਂ ਤਾਂ ਸਾਨੂੰ ਐਂ ਲੱਗਦਾ ਹੈਗਾ ਕਿ ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ, ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਸੀਗੀਆਂ ਕਿ ਉਹਨੂੰ ਖਤਮ ਕਰ ਦਿਓ।
ਵੇਖੋ, ਜਿਹੜੇ ਦੁਸ਼ਮਣ ਹੁੰਦੇ ਆ ਹੈ ਨਾ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਇਹੋ ਜਿਹੀਆਂ ਹੈ ਨਾ, ਬਟ ਜਦੋਂ ਅਕਾਲ ਪੁਰਖ ਦੇ ਹੱਥ 'ਚ ਹੈ ਸਾਰਾ ਕੁਛ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ। ਉਹ ਅਸੀਂ ਇਨਸਾਨ ਹੋ ਕੇ ਇਹ ਸੋਚਦੇ ਹਾਂ ਕਿ ਅਸੀਂ ਕਿਸੇ ਨੂੰ ਖਤਮ ਕਰ ਸਕਦੇ ਹਾਂ, ਬਟ ਨਹੀਂ, ਜਿੰਨੀ ਲਿਖੀ ਹੈ ਉਨੀ ਬੰਦਾ ਭੋਗ ਕੇ ਜਾਂਦਾ। ਬਟ ਹਾਂ, ਜਿਹੜੇ ਇਹੋ ਜਿਹਾ ਉਹ ਕਰਮ ਕਰਦੇ ਨੇ ਉਹਨਾਂ ਦੇ ਸਾਹਮਣੇ ਆਉਂਦੀਆਂ ਨੇ, ਮਤਲਬ ਜਿਹੜੇ ਅ, ਅਕਾਲ ਪੁਰਖ ਦੇ ਬਣਾਏ ਹੋਏ ਅਸੀਂ ਹਾਂ। ਅਸੀਂ ਇੱਕ ਮਿੱਟੀ ਦਾ ਸਰੀਰ ਹੈ, ਹੈ ਨਾ, ਉਹਦੇ ਵਿੱਚ ਰੂਹ ਭੇਜੀ ਹੋਈ ਹੈ। ਔਰ ਮੈਨੂੰ ਲੱਗਦਾ ਵੀ ਇਹ ਜਦੋਂ ਵੀ ਕੋਈ ਇਹੋ ਜਿਹਾ ਦੁਰਕਰਮ ਕਰਦਾ ਹੈ, ਉਹ ਅ, ਸਾਡੇ ਕਹਿੰਦੇ ਨਾ ਸਾਡੇ ਅੰਦਰ ਜੋਤ ਜਾਗਦੀ ਹੈ ਪਰਮਾਤਮਾ ਦੀ, ਉਹ ਜੋਤ ਸਾਡੀ ਆਤਮਾ ਹੀ ਹੁੰਦੀ ਹੈ। ਔਰ ਜਦੋਂ ਸਾਡੀ ਜੋਤ ਨੂੰ ਕੋਈ ਅਫੈਕਟ ਕਰਦਾ ਹੈ, ਜਾਣ ਬੁੱਝ ਕੇ ਮਾਰਨ ਦੀ ਕੋਸ਼ਿਸ਼ ਕਰਦਾ, ਤੇ ਉਹ ਕਿਤੇ ਨਾ ਕਿਤੇ ਉਸ ਅਕਾਲ ਪੁਰਖ ਨੂੰ ਵੀ ਦਰਦ ਹੁੰਦਾ ਹੈ, ਕਿਉਂਕਿ ਉਹਨਾਂ ਦੇ ਭੇਜੇ ਹੋਏ ਤੇ ਉਹਨਾਂ ਦੇ ਬੱਚੇ ਹਾਂ ਅਸੀਂ। ਸੋ ਇਸ ਚੀਜ਼ ਦਾ ਉਹਨਾਂ ਨੂੰ ਵੀ ਦੁੱਖ ਹੋਇਆ ਹੋਊਗਾ। So that's why you know ਸਾਰਿਆਂ ਨੇ ਯੂਨੀਵਰਸ 'ਚ ਵਾਈਬਸ ਭੇਜ ਕੇ ਅਰਦਾਸਾਂ ਕੀਤੀਆਂ ਅ, ਉਹਨਾਂ ਦੇ ਮੰਮੀ ਪਾਪਾ ਵਾਸਤੇ ਵੀ ਉਹਨਾਂ ਦੇ ਕੋਲ ਕੋਈ ਨਾ ਕੋਈ ਬੇਬੀ ਹੋਣਾ ਚਾਹੀਦਾ। ਵੇਖੋ, ਹਰ ਇੱਕ ਬੰਦਾ ਆਪੋ ਆਪਣੇ ਕੰਮਕਾਰ 'ਚ ਲੱਗ ਜਾਂਦਾ ਹੈ, ਹਨਾ।
ਸਹੀ ਗੱਲ ਹੈ, ਉਸ ਟਾਈਮ ਤੇ ਮਾਹੌਲ ਇਹ ਸੀਗਾ ਕਿ ਸਾਥ ਸੀਗਾ ਉਹਨਾਂ ਨਾਲ, ਲੇਕਿਨ ਸਰ ਹਰ ਬੰਦਾ ਆਪਣੀ ਜ਼ਿੰਦਗੀ 'ਚ ਮਸ਼ਰੂਫ ਹੋ ਗਿਆ।
ਮਸ਼ਰੂਫ ਹੋ ਜਾਂਦਾ ਆ, ਬਟ ਉਸ ਘਰ, ਉਹ ਜਿਹੜਾ ਘਰ ਹੈ, ਉਹ ਖਾਲੀਪਨ ਜਿਹੜਾ ਉਸ ਘਰ ਦਾ, ਉਹ ਖਾਣ ਨੂੰ ਪੈਂਦਾ ਕਿਤੇ ਨਾ ਕਿਤੇ, ਕਿਉਂਕਿ ਜਦੋਂ ਸੌਣਾ, ਸਵੇਰੇ ਉੱਠਣਾ, ਤੁਸੀਂ ਕਿਹਦੇ ਕਿਹਨੂੰ ਤੁਸੀਂ ਉਡੀਕ ਰਹੇ ਹੋ, ਕਿਹਦੇ ਵਾਸਤੇ ਤੁਸੀਂ ਜ਼ਿੰਦਗੀ ਜੀ ਰਹੇ ਹੋ ਨਾ, ਇੱਕ ਤੁਹਾਨੂੰ ਹਰ ਪਲ ਉਸ ਇਨਸਾਨ ਦੀ ਯਾਦ ਆਉਂਦੀ ਹੈ। ਔਰ ਮੈਂ ਕਹਿੰਦੀ ਹਾਂ ਵੀ ਉਹ ਉਹ ਕੱਟਣਾ ਬਹੁਤ ਔਖਾ ਆ। ਔਰ ਇੱਕ ਮਾਂ ਵਾਸਤੇ, ਇੱਕ ਪਿਓ ਵਾਸਤੇ, ਹੈ ਨਾ, ਇੰਨੇ ਸਾਲ ਆਪਣੇ ਬੱਚੇ ਨੂੰ ਇਸ ਮੁਕਾਮ ਦੇ ਉੱਤੇ ਦੇਖਿਆ ਹੋਵੇ ਔਰ ਰੋਜ਼ ਹੀ ਉਹਨੂੰ ਗਾਣਿਆਂ ਦੇ ਵਿੱਚ, ਲੋਕਾਂ ਦੇ ਇੰਸਟਾਗ੍ਰਾਮਸ 'ਤੇ, ਸੋਸ਼ਲ ਮੀਡੀਆ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਜਦੋਂ ਤੁਸੀਂ ਉਹਦੀ ਗੱਲ ਸੁਣਦੇ ਹੋ। ਔਰ ਸਿੱਧੂ ਇਹੋ ਜਿਹਾ ਨਾਮ ਸੀਗਾ, ਮੈਨੂੰ ਨਹੀਂ ਲੱਗਦਾ ਵੀ ਉਹਨੂੰ ਕਦੀ ਕੋਈ ਭੁੱਲ ਪਾ ਭੁੱਲ ਸਕੂਗਾ ਜਾਂ ਭੁੱਲੂਗਾ, because ਉਹ ਹਰ ਇੱਕ ਦੇ ਮੂੰਹ ਦੇ ਉੱਤੇ ਹੈ, ਲਫ਼ਜ਼ਾਂ ਦੇ ਉੱਤੇ ਹੈ ਔਰ ਗਾਣਿਆਂ ਦੇ ਵਿੱਚ ਹੈ ਐਂਡ ਉਹਦੇ ਲਿਰਿਕਸ, ਹੈ ਨਾ। ਸੋ ਉਹ ਭੁੱਲ ਹੀ ਨਹੀਂ ਸਕਦੇ। ਉਹ ਉਹ ਮਾਂ ਪਿਓ ਨੂੰ ਉਹਨਾਂ ਨੂੰ ਲੋਕਾਂ ਨੇ ਹੀ ਨਹੀਂ ਭੁੱਲਣ ਦੇਣਾ ਸੀਗਾ, ਔਰ ਮਾਂ ਪਿਓ ਤੇ ਫਿਰ ਵੀ ਨਹੀਂ ਭੁੱਲ ਸਕਦੇ, ਉਸ ਚੀਜ਼ ਤੋਂ ਗੈਟ ਓਵਰ ਨਹੀਂ ਹੋ ਸਕਦੇ। ਸੋ ਇਹ ਇਹ ਸੋਚ ਕੇ ਅਸੀਂ, ਮਤਲਬ ਮੈਂ ਤਾਂ ਬਹੁਤ ਖੁਸ਼ ਹਾਂ, ਲਾਈਕ you know.
ਤੁਸੀਂ ਫੋਟੋਆਂ ਵੀ ਸ਼ੇਅਰ ਕੀਤੀਆਂ ਤੁਸੀਂ ਸਿੱਧੂ ਦੇ ਨਾਲ, ਜਦੋਂ ਤੁਹਾਡੀਆਂ ਤਸਵੀਰਾਂ ਸੀਗੀਆਂ, ਜਿਸ ਗੀਤ ਦੇ ਵਿੱਚ ਤੁਸੀਂ ਦੋਵਾਂ ਨੇ ਇਕੱਠੇ ਕੰਮ ਕੀਤਾ, ਕੁਛ ਸ਼ੇਅਰ ਕਰੋਗੇ? ਕੁਛ ਮੈਮ ਮੈਮਰੀ ਤਾਜ਼ਾ ਹੋਈ ਅੱਜ ਤੁਹਾਡੀ?
ਵੇਖੋ, he is a very nice person, ਮੈਂ ਐਵੇਂ ਕਵਾਂ, ਔਰ ਗੂਜ਼ ਬੰਪਸ ਖੜੇ ਹੋ ਜਾਂਦੇ ਆ। ਐਕਚੁਅਲੀ ਤੁਸੀਂ ਇੰਡਸਟਰੀ 'ਚ ਬਹੁਤ ਸਾਰੇ ਲੋਕਾਂ ਨਾਲ ਕੰਮ ਕਰਦੇ ਹੋ ਔਰ ਜ਼ਰੂਰੀ ਨਹੀਂ ਹੈ ਵੀ ਹਰ ਇੱਕ ਇਨਸਾਨ ਦੇ ਨਾਲ ਤੁਹਾਡਾ ਉਹ ਬੌਂਡ ਬਣਦਾ, ਠੀਕ ਹੈ। ਸਿੱਧੂ ਵਨ ਆਫ ਦੈਮ, ਮੇਰਾ ਇੱਕ ਚੰਗਾ ਦੋਸਤ ਸੀਗਾ ਔਰ ਮੈਨੂੰ ਉਹਦੀਆਂ ਉਹੀ ਜਿਹੜੀਆਂ ਪੋਲੀਟੀਕਲੀ ਲਾਸਟ ਸਾਡੀ ਕਨਵਰਸੇਸ਼ਨਸ ਹੁੰਦੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਲੋਕੀ ਉਹਨੂੰ ਗਾ ਮਤਲਬ ਮੈਨੂੰ ਪਹਿਲੋਂ ਤਾਂ ਮੈਨੂੰ ਜਿਹੜਾ ਸੋਸ਼ਲ ਮੀਡੀਆ 'ਤੇ ਟਰੋਲ ਹੋਇਆ ਸੀਗਾ, ਟਾਰਗੇਟ ਹੋਇਆ ਸੀਗਾ, ਐਂਡ then he asked ਕਿ ਤੈਨੂੰ ਕਿਉਂ ਗਾਲਾਂ ਕੱਢੀ ਜਾਂਦੇ ਆ, then ਉਹਨੂੰ ਟਾਰਗੇਟ ਕੀਤਾ, ਉਹਨੂੰ ਬਹੁਤ ਦੁੱਖ ਲੱਗਾ ਇਸ ਚੀਜ਼ ਦਾ। ਮੈਂ ਕਹਿੰਦੀ ਹਾਂ ਵੀ ਜਿਹੜੇ ਵੀ ਉਹਦੀ ਜਿੱਥੇ ਉਹ ਇਲੈਕਸ਼ਨ ਲੜ ਰਿਹਾ ਸੀਗਾ, ਉਹ ਪਬਲਿਕ ਨੇ ਜਿਹੜਾ ਉਹਨੂੰ ਵੋਟ ਨਹੀਂ ਪਾਈ ਨਾ, ਉਹ ਮੰਦਭਾਗੀ ਗੱਲ ਹੈ। ਵੇਖੋ, ਐਡਾ ਵੱਡਾ ਸਟਾਰ, ਜਿਹਨੇ ਤੁਹਾਡੇ ਪਿੰਡ ਦਾ ਨਾਮ ਮੂਸਾ ਪੂਰੇ ਵਰਲਡ ਪੱਧਰ ਦੇ ਉੱਤੇ ਰੌਸ਼ਨ ਕੀਤਾ। ਅੱਜ ਕੱਲ੍ਹ ਬਹੁਤ ਘੱਟ ਕਲਾਕਾਰ ਨੇ ਜਿਹੜੇ ਕਿ ਪਿੰਡ ਜਾ ਕੇ ਰਹਿੰਦੇ ਨੇ, ਆਪਣੇ ਪਿੰਡ ਨੂੰ, ਆਪਣੇ ਕਲਚਰ ਨੂੰ ਅੱਗੇ ਲੈ ਕੇ ਆਉਂਦੇ ਨੇ। ਬਹੁਤ ਘੱਟ ਲੋਕੀ ਨੇ ਜਿਹੜੇ ਆਪਣੇ ਨਾਮ ਦੇ ਪਿੱਛੇ ਪਿੰਡ ਦਾ ਨਾਮ ਲਾਉਂਦੇ ਨੇ। It means ਕਿ ਉਹਨੂੰ ਕਿੰਨਾ ਜ਼ਿਆਦਾ ਪਿਆਰ ਸੀਗਾ ਆਪਣੇ ਲੋਕਾਂ ਦੇ ਨਾਲ, ਆਪਣੇ ਪਿੰਡ ਦੇ ਨਾਲ, ਹੈ ਨਾ, ਆਪਣੀ ਖੇਤੀਬਾੜੀ ਦੇ ਨਾਲ, ਹਰ ਇੱਕ ਚੀਜ਼ ਦੇ ਨਾਲ। ਉਨ ਉਹਨੂੰ ਕੀ ਲੋੜ ਸੀਗੀ ਇਲੈਕਸ਼ਨ ਲੜਨ ਦੀ, ਰਾਈਟ? ਉਹਦੇ ਕੋਲ ਫੇਮ ਸੀਗਾ, ਪੈਸਾ ਸੀਗਾ, ਔਰ ਹਰ ਇੱਕ ਕਲਾਕਾਰ ਦੇ ਕੋਲ ਫੇਮ, ਪੈਸਾ, ਸਾਰਾ ਕੁਛ ਹੁੰਦਾ ਹੈ। ਬਟ ਜਦੋਂ ਉਹ ਲੋਕਾਂ ਬਾਰੇ ਸੋਚਦਾ, ਉਹ ਸੋਚਦਾ ਵੀ ਹਾਂ, ਮੈਂ ਕੁਛ ਹੋਰ ਲੋਕਾਂ, ਸੁਸਾਇਟੀ ਵਾਸਤੇ ਵੀ ਕਰਾਂ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਕੋਈ ਇਨਸਾਨ ਫੇਮਸ ਹੋ ਕੇ, ਉਹਦੇ ਕੋਲ ਪੈਸੇ ਹੁੰਦੇ ਆ, ਸਾਰਾ ਕੁਛ ਹੁੰਦਾ ਹੈ, ਉਹਦੇ ਬਾਵਜੂਦ ਵੀ ਉਹ ਲੋਕਾਂ ਬਾਰੇ ਸੋਚੇ, ਤੇ ਲੋਕਾਂ ਨੂੰ ਉਹਨੂੰ ਐਕਸੈਪਟ ਕਰਨਾ ਚਾਹੀਦਾ ਸੀਗਾ, ਰਾਈਟ?
ਮੈਂ ਜਦੋਂ ਇਹ ਜਿੰਨੇ ਵੀ ਚਲੋ ਇਹਨੂੰ ਖਬਰ ਸਮਝ ਕੇ ਹੁਣ ਥੋੜ੍ਹੇ ਦਿਨ ਪਹਿਲਾਂ ਕਿਸੇ ਨੇ ਬ੍ਰੇਕ ਕੀਤਾ, ਉਹਨਾਂ ਨੂੰ ਲੱਗਿਆ ਕਿ ਪ੍ਰਾਈ ਉਹਨਾਂ ਨੂੰ ਇਸ ਚੀਜ਼ ਦਾ ਫਰਕ ਨਹੀਂ ਪਿਆ ਕਿ ਉਹਨਾਂ ਦੀ ਪ੍ਰਾਈਵੇਟ ਜ਼ਿੰਦਗੀ ਹੈ। ਹਾਰ ਕੇ ਸਿੱਧੂ ਦੇ ਫਾਦਰ ਨੂੰ ਇਹ ਆ ਕੇ ਪਬਲਿਕਲੀ ਕਹਿਣਾ ਪਿਆ, ਲਿਖਣਾ ਪਿਆ ਸੋਸ਼ਲ ਮੀਡੀਆ 'ਤੇ ਕਿ ਕੋਈ ਵੀ ਗੱਲ ਹੋਏਗੀ ਅਸੀਂ ਆਪ ਆ ਕੇ ਸਾਡੀ ਫੈਮਿਲੀ ਤੁਹਾਨੂੰ ਦੱਸੇਗੀ। ਗੱਲ ਉੱਥੇ ਹੀ ਹੈ ਸੋਨੀਆ ਜੀ, ਲੋਕੀ ਚੀਜ਼ਾਂ ਨੂੰ ਜਾਂ ਸਮਝਦੇ ਨਹੀਂ ਹੈ ਜਾਂ ਫਿਰ ਬਹੁਤ ਜ਼ਿਆਦਾ ਸੈਲਫਿਸ਼ ਨੇ, ਉਹਨੂੰ ਲੈ ਕੇ ਤਮਾਮ ਤਰ੍ਹਾਂ ਦੀਆਂ ਪੁੱਠੀਆਂ ਸਿੱਧੀਆਂ ਖਬਰਾਂ ਚਲਾਈ ਜਾਣਗੇ, ਉਹਨੂੰ ਲੈ ਕੇ ਤਮਾਮ ਤਰ੍ਹਾਂ ਦੀਆਂ ਉਲਟੀਆਂ ਸਿੱਧੀਆਂ ਗੱਲਾਂ ਕਰੀ ਜਾਣਗੇ, ਕੋਈ ਜੁੜਵਾ ਬੱਚੇ ਕਹੀ ਜਾ ਰਿਹਾ, ਕੋਈ ਕੁਛ ਕਹੀ ਜਾ ਰਿਹਾ।
ਵੇਖੋ, ਕਈ ਲੋਕੀ ਤੇ ਮਤਲਬ ਆਪਣੀ ਵੀਡੀਓਜ਼ ਦੇ ਵਿਊਜ਼ ਲੈਣ ਵਾਸਤੇ ਇਹ ਗੱਲਾਂ, ਫੋਟੋਆਂ ਲਾ ਕੇ ਮਤਲਬ ਕਿਸੇ ਦੀ ਕਿਸੇ ਨੂੰ ਪਬਲਿਸਾਈਜ਼ ਕਰਦੇ, ਇਹ ਗਲਤ ਗੱਲ ਆ, ਹੈ ਨਾ? ਵੀ ਠੀਕ ਆ, ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਉਹਨਾਂ ਦੇ ਘਰ ਸਾਰਾ ਕੁਝ ਸੁੱਖ ਸ਼ਾਂਤੀ ਹੋਣੀ ਚਾਹੀਦੀ, ਔਰ ਜਦੋਂ ਤੱਕ ਕੋਈ ਬੰਦਾ ਖੁਦ ਨਹੀਂ ਦੱਸਦਾ, ਉਦੋਂ ਤੱਕ ਝੂਠੀਆਂ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ। ਮੈਨੂੰ ਜਿੱਥੋਂ ਤੱਕ ਲੱਗਦਾ ਵੀ ਕਿਸੇ ਫੈਮਿਲੀ ਨੂੰ ਵੀ ਐਂ ਲੱਗਦਾ ਵੀ ਹਾਂ, ਕਿਤੇ ਨਜ਼ਰ ਨਾ ਲੱਗ ਜਾਏ, you know ਹਰ ਇੱਕ ਚੀਜ਼ ਤੋਂ ਹਰ ਕੋਈ ਬੰਦਾ ਹਰ ਇੱਕ ਚੀਜ਼ ਨੂੰ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰਦਾ। ਸੋ ਉਹਨਾਂ ਨੇ ਆਖਿਰਕਾਰ ਆਪਣੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਸਾਹਮਣੇ ਕੀਤੀਆਂ ਹੀ ਨੇ ਨਾ ਲੋਕਾਂ ਦੇ, ਸੋ ਉਹਨਾਂ ਨੇ ਆਪੇ ਕਰ ਦੇਣੀਆਂ ਸੀਗੀਆਂ। ਮੈਨੂੰ ਲੱਗਦਾ ਵੀ ਐਵੇਂ ਨਹੀਂ ਕਰਨਾ ਚਾਹੀਦਾ।
ਅੱਜ ਮੈਂ ਦੇਖ ਰਿਹਾ ਹੈਗਾ ਵਾਂ, ਹਰ ਬੰਦਾ ਨਾ ਇਸ ਚੀਜ਼ ਦੇ ਵਿੱਚ ਕਿਸੇ ਹਰ ਬੰਦੇ ਦੀ ਸ਼ਿਰਕਤ ਹੈ, ਹਰ ਬੰਦਾ ਮਤਲਬ ਕਿ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਹੈਂਡਲ ਖੋਲ੍ਹ ਲਓ, ਤੁਹਾਨੂੰ ਹਰ ਦੂਜੀ ਪੋਸਟ ਸਿੱਧੂ ਦੀ ਔਰ ਉਹ ਬੱਚੇ ਦੀ ਨਜ਼ਰ ਆਉਂਦੀ ਪਈ ਹੈਗੀ ਹੈ। ਸੋ ਇਹ ਤੁਹਾਨੂੰ ਪਹਿਲੇ ਸ਼ੁ- ਸ਼ੁਰੂਆਤ ਦੇ ਵਿੱਚ ਮਤਲਬ ਸਵੇਰੇ ਖਬਰ ਕਿੱਥੋਂ ਮਿਲੀ? ਸੋਸ਼ਲ ਮੀਡੀਆ ਤੋਂ ਮਿਲੀ, ਪੱਤਰਕਾਰਾਂ ਤੋਂ ਮਿਲੀ, ਕਿੱਥੋਂ ਮਿਲੀ ਤੁਹਾਨੂੰ?
ਮੈਨੂੰ ਪੱਤਰਕਾਰਾਂ ਤੋਂ ਮਿਲੀ। ਐਕਚੁਅਲੀ ਕੀ ਮੈਂ ਸੁੱਤੀ ਸੀਗੀ, ਮੈਨੂੰ ਉਹਨਾਂ ਨੇ ਫੋਨ ਕੀਤਾ ਐਂਡ ਕਿਹਾ ਵੀ ਅਸੀਂ ਮੈਮ ਇਹ ਫਲਾਣੇ ਚੈਨਲ ਤੋਂ ਬੋਲ ਰਹੇ ਹਾਂ ਔਰ ਅਸੀਂ ਸਿੱਧੂ ਦੇ ਫਾਦਰ ਦੇ ਘਰੇ ਬੇਟਾ ਹੋਇਆ ਐਂਡ ਅਸੀਂ ਤੁਹਾਡਾ ਫੋਨ ਲੈਣਾ ਚਾਹੁੰਦੇ ਹਾਂ। ਐਂਡ ਮੇਰੀਆਂ ਅੱਖਾਂ ਮਤਲਬ ਇੱਕਦਮ ਚੌਂਕ ਕੇ, ਆਈ ਵਾਸ ਜਸਟ ਸਮਝ ਨਹੀਂ ਲੱਗੀ ਵੀ ਲਾਈਕ ਆਈ ਮੈਂ ਡ੍ਰੀਮ ਵੇਖ ਰਹੀ ਹਾਂ ਕਿ ਇੱਕਦਮ ਫੋਨ ਆਇਆ ਹੈ ਔਰ ਕਨੈਕਟ ਕੀਤਾ ਹੈ। ਮੈਂ ਸਭ ਤੋਂ ਪਹਿਲੀ ਗੱਲ ਉਹਨਾਂ ਦੇ ਸਾਹਮਣੇ ਰੱਖੀ, because that time ਮੈਨੂੰ ਐਂ ਲੱਗ ਰਿਹਾ ਸੀ ਸਾਡੇ ਕੋਲ ਸ਼ਬਦ ਨਹੀਂ ਹੈਗੇ ਕਿ ਕੀ ਗੱਲ ਕਹੀਏ। ਬਟ ਅੱਜ ਜਿਹੜੀ ਸਵੇਰ, ਅੱਜ ਦੀ ਸਵੇਰ ਹੈ ਨਾ, ਬਹੁਤ ਵਧੀਆ ਗੱਲ ਸੁਣ ਕੇ ਜਿਹੜੀ ਹੈ ਨਿਕਲੀ ਹੈ।
ਬਹੁਤ ਬਹੁਤ ਸ਼ੁਕਰੀਆ ਮੈਮ, ਤੁਸੀਂ ਵਕਤ ਸਾਂਝਾ ਕੀਤਾ ਔਰ ਬੜਾ ਜ਼ਰੂਰੀ ਸੀਗਾ ਇਸ ਬਾਰੇ ਗੱਲ ਕਰਨਾ ਤਾਂ ਕਿ ਅਸੀਂ ਦੱਸ ਸਕੀਏ ਕਿ ਪੂਰਾ ਪੰਜਾਬ ਕਿੰਨਾ ਖੁਸ਼ ਹੈ ਔਰ ਉਹਨਾਂ ਲੋਕਾਂ ਨੂੰ ਸਾਹਮਣੇ ਲੈ ਕੇ ਆਉਣਾ ਬੜਾ ਜ਼ਰੂਰੀ ਹੈ ਜੋ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ, ਉਹਨਾਂ 'ਚੋਂ ਤੁਸੀਂ ਇੱਕ ਹੋ। ਕੈਮਰੇ ਦੇ ਪਿੱਛੇ ਰਮਨੀਤ ਮੇਰਾ ਸਾਥ ਦੇ ਰਹੇ ਸੀਗੇ, ਮੈਂ ਲੰਕੇਸ਼ ਤਰਖਾ, Address it.